ਸਾਗ ਨਾ ਵਾਹਵਾ ਹੀ ਬਣ ਗਿਆ ਹੋ ਗਿਆ ਵਾ, ਵਧੀਆ ਜਿਹੜਾ ਬੀਜ ਲਿਆ ਵਾ, ਨਹੀਂ ਤਾਂ ਬਰਸਨ 'ਚ ਤਾਂ ਝੱਟ ਹੀ ਸਾਗ ਖਤਮ ਹੋ ਜਾਂਦਾ ਵਾ। ਜੋ ਗਰਮੀ ਆਉਂਦੀ ਹੈ ਨਾ ਫਿਰ ਸਾਗ ਦੀ ਬੜਾ ਜੀ ਕਰਦਾ ਬਣਾਉਣ ਨੂੰ। ਚੱਲ ਆਹ ਤਾਂ ਵਧੀਆ ਹੀ ਹੋ ਗਿਆ ਵਾ।
ਦੀਦੀ, ਮੈਂ ਤੁਹਾਨੂੰ ਕਦੇ ਵੀ ਲੱਭਣ ਡਈ, ਤੁਸੀਂ ਇੱਧਰ ਕੀ ਕਰਨ ਡਏ ਹੋ?
ਮੈਂ ਆ ਗਈ ਸੀ ਸਾਗ ਤੋੜਨ, ਮੈਂ ਵੀ ਸਾਗ ਬਣਾਉਣੇ ਆ।
ਸਾਗ ਕੀ ਕਰਨਾ ਦੀਦੀ, ਇੰਨੀ ਆਪਣੀ ਦਾਲ ਸਬਜ਼ੀ ਪਈ, ਆਪਾਂ ਉਹਨਾਂ ਰੋਟੀ ਖਾ ਲੈਨੇ।
ਦਾਲ ਸਬਜ਼ੀ ਤਾਂ ਪਈ ਸੀ, ਜੀ ਜਿਹਾ ਨਹੀਂ ਕਰਦਾ ਦਾਲ ਸਬਜ਼ੀ ਨੂੰ। ਮੈਂ ਕਿਹਾ ਸਾਗ ਵਾਹਵਾ ਸਵਾਦ ਬਣਦਾ ਵਾ, ਨਾਲੇ ਹੁਣ ਤੂੰ ਆਈ ਆ ਤੇ ਤੈਨੂੰ ਸਾਗ ਬਣਾ ਕੇ ਖਵਾਉਂਦੇ ਆ।
ਦੀਦੀ, ਉਹ ਸਬਜ਼ੀ ਸੁੱਟਣੀ ਆ?
ਤੇਰਾ ਨੀ ਜੀ ਕਰਦਾ ਖਾਣ ਨੂੰ?
ਨਹੀਂ ਦੀਦੀ, ਮੈਂ ਤਾਂ ਤੁਹਾਨੂੰ ਆਖਣੀ ਉਹਨੇ ਖਾ ਲੈਨੇ ਆ, ਰਹਿਣ ਦੋ ਸਾਗ ਹਲੇ। ਸਾਗ ਤੇ ਫਿਰ ਕਿਸੇ ਦਿਨ ਬਣਾ ਲਾਂਗੇ।
ਪਰ ਉਦਾਂ ਚਲ ਬਣਿਆ ਹੋਵੇ ਤਾਂ ਵਧੀਆ ਹੀ ਆ।
ਕੋਈ ਨੀ, ਮੈਂ ਕੱਲ ਨੂੰ ਨਾ ਤੁਹਾਡੇ ਨਾਲ ਆਪ ਤੜਾ ਕੇ ਬਣਾ ਦੂੰਗੀ ਸਾਗ। ਨਾਲੇ ਭਾਜੀ ਤੇ ਸਵੇਰ ਦੇ ਗਏ ਆ, ਆਪਾਂ ਦੋਵਾਂ ਨੇ ਕਿੰਨਾ ਕੁ ਖਾ ਲੈਣਾ ਵਾ।
ਆਹੋ ਓਦਾਂ ਅਮਰੋ ਇਹ ਵੀ ਗੱਲ ਤੇਰੀ ਠੀਕ ਆ, ਕਿੰਨਾ ਕੁ ਖਾ ਲੈਣਾ ਆਪਾਂ ਨਾ।
ਹਾਂ ਹਾਂ ਠੀਕ ਆ, ਕੱਲ ਨੂੰ ਬਣਾ ਲਾਂਗੇ, ਨਾਲੇ ਭਾਜੀ ਵੀ ਆ ਜਾਣਗੇ।
ਤੇ ਹਾਂ ਚੱਲ ਏਦਾਂ ਹੀ ਕਰਦੇ ਹਾਂ।
ਤੇ ਮੇਰੀ ਗੱਲ ਸੁਣੋ, ਆਪਾਂ ਕਿਹਦੇ ਘਰੋਂ ਜਾ ਕੇ ਨਾ ਆਈਏ ਹੁਣੇ?
ਅਮਰੋ ਆਪਾਂ ਕੱਲ ਗਏ ਸੀ, ਕੋਈ ਮਿਲਿਆ ਤਾਂ ਹੈ ਨਹੀਂ ਆ।
ਕੀ ਪਤਾ ਅੱਜ ਘਰੇ ਹੀ ਹੋਣ ਅਗਲੇ।
ਤੇਰਾ ਕੱਲ ਦਾ ਮਨ ਕਰਨ ਲੱਗ ਪਿਆ ਵੀ ਮੈਂ ਜਾ ਕੇ ਆਵਾਂ ਹਨਾ।
ਦੀਦੀ, ਨਾਲੇ ਮੇਰਾ ਵੀ ਜੀ ਲੱਗਾ ਰਹਿੰਦਾ ਵਾ ਕਿਸੇ ਦੇ ਘਰ ਜਾ ਕੇ, ਤੁਹਾਨੂੰ ਸੱਚੀ ਦੱਸਾਂ ਤੇ।
ਆਹੋ ਇਹ ਤਾਂ ਗੱਲ ਹੈਗੀ ਆ ਵਾ ਵੀ ਅਹ ਜੇ ਆਪਾਂ ਗਾਹਾਂ ਗੱਲਾਂ ਬਾਤਾਂ ਕਰਾਂਗੇ ਤਾਂ ਮਨ ਹੋਰ ਦਾ ਹੋਰ ਹੋ ਜਾਂਦਾ ਵਾ।
ਹਾਂਜੀ।
ਤੇ ਮੈਂ ਤਾਂ ਹੀ ਤੈਨੂੰ ਕੱਲ ਲੈ ਕੇ ਗਈ ਸੀਗੀ ਤੇ ਫਿਰ ਕੋਈ ਮਿਲਿਆ ਨਹੀਂ ਤੇ ਫਿਰ ਮੈਂ ਕਿਹਾ ਅੱਜ।
ਤੇ ਦੀਦੀ, ਰੋਜ਼ ਥੋੜੀ ਕੋਈ ਨਾ ਕੋਈ ਕਿਤੇ ਗਿਆ ਹੁੰਦਾ ਵਾ, ਅੱਜ ਤੇ ਘਰੇ ਹੀ ਹੋਣੇ ਸਾਰੇ। ਚਲੋ ਮੈਂ ਤੇ ਨਹੀਂ ਚੱਲੀਏ।
ਪਰ ਉਹ ਦੀਦੀ ਸਾਡੇ ਘਰ ਤਾਂ ਕਦੀ ਆਈ ਨਹੀਂ ਆ ਤੇ ਕੀ ਕਰਨ ਜਾਣਾ ਵਾ।
ਉਹ ਵੀ ਆ ਜਾਣਗੇ ਕਿਤੇ ਨਾ ਕਿਤੇ, ਆਪਾਂ ਜਾਵਾਂਗੇ ਤੇ ਅਗਲੇ ਵੀ ਆ ਜਾਣਗੇ। ਜਦੋਂ ਤੁਸੀਂ ਤੁਹਾਨੂੰ ਭਾਜੀ ਜਾਣ ਹੀ ਨਹੀਂ ਦਿੰਦੇ ਤੇ ਤੂੰ ਭਾ- ਅਹ ਲੋਕਾਂ ਨੇ ਕਿੱਥੋਂ ਆਉਣਾ ਸਾਡੇ ਘਰ?
ਨਹੀਂ ਨਹੀਂ ਏਦਾਂ ਦੀ ਨੀ ਗੱਲ, ਤੇਰੇ ਭਾਜੀ ਜਾਣ ਦਿੰਦੇ ਆ, ਓਦਾਂ ਮੈਨੂੰ ਹੀ ਹੁੰਦਾ ਵੀ ਕੋਈ ਨਹੀਂ ਆਇਆ ਤੇ ਮੈਂ ਕਾਹਤੋਂ ਜਾਵਾਂ।
ਆਪਾਂ ਭਾਜੀ ਨੂੰ ਨਾਲੇ ਕਿਉਂ ਦੱਸਣਾ ਵਾ ਕਿ ਅਸੀਂ ਕਿਸੇ ਦੇ ਘਰ ਗਏ ਸੀ।
ਹਾਂ ਅੱਛਾ ਚਲਾਕੀਆਂ ਬੜੀਆਂ ਕਰਦੀ ਤੂੰ ਹਨਾ।
ਤੇ ਲੈ
ਉਹਦਾ ਤੇਰੀ ਨਾ ਉਹੀ ਪੇਕਿਆਂ ਵਾਲੀ ਆਦਤ ਰਹੀ ਹੈ ਨਾ, ਕਦੀ ਕਿਸੇ ਘਰ, ਕਦੀ ਕਿਸੇ ਦੇ ਘਰੋਂ ਦਾਲ ਲੈਂਦੀ, ਕਦੀ ਕਿਸੇ ਘਰੋਂ ਸਬਜ਼ੀ ਲੈਂਦੀ ਹਨਾ।
ਤੇ ਦੀਦੀ, ਜਦੋਂ ਆਪਣੇ ਘਰ ਬਣਾਉਣੀ ਨੀ ਤੇ ਕਿਸੇ ਦੇ ਘਰੋਂ ਫਿਰ ਮੰਗ ਕੇ ਖਾ ਹੀ ਲੈਣੀ ਚਾਹੀਦੀ ਹੈ ਨਾ।
ਆਹ ਇਹ ਤਾਂ ਗੱਲ ਹੈਗੀ ਆ। ਚੱਲ ਕੋਈ ਨੀ ਫਿਰ ਹਨਾ।
ਚਲੋ ਛੱਡੋ ਪਰੇ ਸਾਗ, ਕੱਲ ਨੂੰ ਧਰ ਲਾਂਗੇ, ਇੱਥੇ ਰਹਿੰਦੇ ਤੇ ਆਓ ਚੱਲੀਏ ਆਪਾਂ ਹੁਣ ਕਿਸੇ ਦੇ ਘਰ।
ਆਹ ਚੱਲ ਠੀਕ ਆ ਚੰਗਾ।
ਬੀਬੀ ਕੀ ਧਰਨਾ ਹੁਣ ਰਾਤ ਨੂੰ?
ਵੇਖ ਲਓ ਜੋ ਖਾਣਾ।
ਨਹੀਂ ਚੱਲ ਤੁਸੀਂ ਦੱਸ ਦਿਓ, ਮੈਂ ਕਿਹਾ ਉਹ ਧਰ ਲੈਂਦੀ ਹੁਣ। ਸੁਆਹ ਸਬਜ਼ੀ ਸੁੱਕੀ ਤੇ ਕੋਈ ਨਹੀਂ ਹੈਗੀ ਧਰਨ ਵਾਲੀ।
ਦਾਲ ਦੂਲ ਬਣਾ ਲਓ।
ਦਾਲ ਬਣਾ ਲਈਏ?
ਆਹੋ, ਜੇ ਨਹੀਂ ਸੁੱਕੀ ਹੈਗੀ ਤੇ।
ਹੁਣ ਮਾਵਾਂ ਦੀ ਦਾਲ ਤਾਂ ਅੱਗੇ ਮੁਕਾਈ ਸੀ ਕੱਲ ਪਰਸੋਂ ਆਹਾਂ ਸੀ ਤੇ ਫੇਰ ਉਹ ਧਰਨੀ ਹੁਣ ਕਿ ਮਸਰਾਂ ਦੀ ਦਲੀ ਧਰਨਾ।
ਜੇ ਨਹੀਂ ਹੈਗੀ ਸਬਜ਼ੀ ਤੇ ਜੋ ਨਹੀਂ ਤੁਹਾਡਾ ਜੀ ਕਰਦਾ ਉਹ ਬਣਾ ਲਓ।
ਤੇ ਮਸਰਾਂ ਦੀ ਦਲੀ ਬਣਾ ਲੈਣੀ, ਮਾਵਾਂ ਦੀ ਤੇ ਪਰਸੋਂ ਮੁੱਕੀ ਅਜੇ ਤੇ ਕੱਲ ਹੀ ਆਲੂ ਮਟਰ ਧਰ ਲਏ, ਮਟਰ ਪਨੀਰ ਉਹ ਮੁੱਕਾ ਮਹਾਂ।
ਹੋਰ ਕੋਈ ਸਬਜ਼ੀ ਮੰਗਾ ਲੈਣੀ ਸੀ।
ਮੰਗਾਈ ਨਹੀਂ ਮੈਂ ਹੁਣ, ਮੈਂ ਕਿਹਾ ਚੱਲ ਤੁਹਾਨੂੰ ਪੁੱਛ ਲੈਣੀ, ਜੇ ਆਖੋ ਤੇ ਮੰਗਾ ਲੈਣੀ ਆ, ਜੇ ਆਖੋ ਤੇ ਦਾਲ ਧਰ ਲੈਣੀ।
ਨਹੀਂ, ਤੁਸੀਂ ਜੋ ਖਾਣਾ ਵਾ ਟੱਬਰ ਨੇ ਬਣਾ ਲਓ, ਬੀਬੀ ਨੇ ਕੀ ਆਖਣਾ ਤੁਹਾਨੂੰ।
ਨਹੀਂ, ਫੇਰ ਤੁਸੀਂ ਕਹਿ ਦਿੰਦੇ ਨਾ ਇੰਨੀ ਧਰ ਲਈ ਓਨੀ, ਮੈਂ ਕਿਹਾ ਚੱਲ ਅੱਜ ਪੁੱਛ ਕੇ ਧਰਦੀ ਆ ਵੀ ਕਿੰਨੀ ਕੁ ਧਰਾਂ ਤੇ ਨਾਲੇ ਕੀ ਧਰਾਂ।
ਚੱਲ ਸਵੇਰੇ ਸਬਜ਼ੀ ਮੰਗਾ ਲਿਓ, ਅੱਜ ਦਾਲ ਦਲੀ ਬਣਾ ਲਓ।
ਅੱਛਾ।
ਬਣਾਵੀਂ ਓਨੀ ਕਿ ਨਾ ਜਿੰਨੀ ਕੁ ਮੁੱਕ ਜੇ।
ਠੀਕ ਆ।
ਆ ਜ਼ਿਆਦਾ ਨਾ ਬਣਾਇਓ ਜਿਹੜੀ ਪਈ ਰਵੇ।
ਬੀਬੀ ਮੇਰੀ ਗੱਲ ਸੁਣੋ, ਮੈਂ ਕਿਹਾ ਜੋਬਨ ਵਿਚਾਰਾ ਨਾ ਅੱਧੀ ਬਾਂਹ ਦੀ ਟੀ-ਸ਼ਰਟ ਜੀ ਪਾਈ ਫਿਰਦਾ ਵਾ ਨਾਲ ਪੈਂਟ, ਤੇ ਅਜੇ ਕਿਹੜਾ ਦਿਨ ਆਇਆ ਅੱਧੀ ਬਾਂਹ ਦੀ ਪਾਉਣ ਵਾਲੇ, ਅਜੇ ਸ਼ਾਮਾਂ ਨੂੰ ਫੇਰ ਠੰਡ ਹੋ ਜਾਂਦੀ ਆ।
ਹਾਂ।
ਤੇ ਮੈਨੂੰ ਕਹਿਣ ਡਿਆ ਸੀ ਭੈਣ ਕੋਈ ਹੈਗਾ ਨੀ ਗਾ ਭਾਜੀ ਹੁਣਾਂ ਦਾ, ਤੇ ਮੈਂ ਕਿਹਾ ਹੋਰ ਤੈਨੂੰ ਵੱਡੇ ਬੜੇ ਹੋਣੇ ਆ, ਤੇ ਮੈਂ ਕਿਹਾ ਉਹਨੂੰ ਲਿਆ ਹੀ ਦਓ ਹਾਂ ਇੱਕ ਪਜਾਮਾ ਤੇ ਇੱਕ ਟੀ-ਸ਼ਰਟ ਜੀ।
ਹੂੰ। ਆਉਣੇ ਤਾਂ ਵੱਡੇ ਹੀ ਆ, ਉਹ ਕੱਟ ਵੱਢ ਕੇ ਨਿੱਕੇ ਕਰਨੇ ਪੈਣੇ ਆ।
ਉਹ ਕਿਹੜੇ ਇੰਨੇ ਮਹਿੰਗੇ ਆਉਣੇ ਆ।
ਦਵਿੰਦਰ, ਕਿੱਦਾਂ ਦੀਆਂ ਗੱਲਾਂ ਕਰਦੀ ਆ ਤੂੰ? ਜੇ ਮਹਿੰਗੇ ਨਹੀਂ ਆਉਣੇ ਤਾਂ ਸਸਤੇ ਵੀ ਨਹੀਂ ਗੇ ਆਉਣੇ। ਬੱਚਿਆਂ ਦੇ ਸਗੋਂ ਜ਼ਿਆਦਾ ਮਹਿੰਗੇ ਹੀ ਆਉਂਦੇ ਹੀ ਉਹ, ਤੇ ਇਹ ਬੱਚਿਆਂ 'ਚ ਹੀ ਆਉਂਦਾ ਵਾ।
ਬੀਬੀ ਕੱਟ ਵੱਢ ਕਰ ਲੂੰਗੀ ਮੈਂ ਆਪੇ ਹੀ ਤੇ ਤਰਪਾਈ ਕਰ ਦੂੰਗੀ।
ਆਹੋ, ਘੱਟ ਵੱਧ ਜਦੋਂ ਕੰਮ ਦਾ ਵੇਲਾ ਹੋਣਾ ਉਹਨੂੰ ਲੈ ਕੇ ਬਹਿ ਜਾਏਂਗੀ ਲੀੜਿਆਂ ਨੂੰ।
ਚੱਲ ਬੀਬੀ, ਜੇ ਸਾਡੇ ਘਰ ਹੋਰ ਵੀ ਹੁੰਦਾ ਇਦਾਂ ਦਾ ਕੋਈ ਤੇ ਫਿਰ ਵੀ ਤੇ ਅਸੀਂ ਪਾਉਣੇ ਹੀ ਨਾ ਲੀੜੇ।
ਹੁਣ ਮੈਨੂੰ ਨਹੀਂ ਪਤਾ, ਗੁਰਸਾਹਿਬ ਨੂੰ ਆਖਦੀ ਜਿਹਨੇ ਪੈ ਪੈਸੇ ਜਿਹਦੇ ਕੋਲ ਵਾ, ਮੇਰੇ ਕੋਲ ਕਿਹੜੇ ਪੈਸੇ ਆ?
ਉਹ ਬੀਬੀ ਕਿਹੜਾ ਕਿਸੇ ਦੇ ਵੱਸ ਦੀ ਗੱਲ ਵਾ ਹੁਣ, ਜੇ ਵਿਚਾਰਾ ਇਦਾਂ ਦਾ ਵਾ ਤੇ
ਹੂੰ।
ਸਤਿ ਸ਼੍ਰੀ ਅਕਾਲ ਤਾਈ ਜੀ।
ਇਦਾਂ ਨਾ ਕਰਿਆ ਕਰੋ ਤੁਸੀਂ।
ਸਤਿ
ਸਤਿ ਸ੍ਰੀ
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਠੀਕ ਠਾਕ?
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਬਹਿ ਜਾਓ।
ਬੈਠੇ।
ਕੀ ਕਰਦੇ ਆਏ ਗੁਰਪ੍ਰੀਤ?
ਕੁਛ ਵੀ ਨਹੀਂ, ਇਹ ਅਮਰਜੀਤ ਆਈ ਸੀਗੀ ਤੇ ਮੈਨੂੰ ਕਹਿੰਦੇ ਸੀ ਦੀਦੀ ਉਹਨਾਂ ਘਰ ਜਾ ਕੇ ਆਈਏ।
ਅੱਛਾ।
ਅਸੀਂ ਕੱਲ ਵੀ ਆਏ ਕਿ ਤੁਸੀਂ ਸਾਨੂੰ ਕਿਤੇ ਦਿਸੇ ਨਹੀਂ।
ਬਹਿ ਜਾ ਬੀਬੀ ਲਾਗੇ ਅਮਰਜੀਤ ਇੱਥੇ।
ਇੱਥੇ ਆ ਜਾ।
ਕੱਲ ਤੁਸੀਂ ਕਿਹ ਵੇਲੇ ਆਏ, ਮੈਨੂੰ ਤਾਂ ਪਤਾ ਨਹੀਂ ਲੱਗਾ।
ਸ਼ਾਮਾਂ ਹੀ ਪਈਆਂ ਸੀ ਉਦੋਂ।
ਸ਼ਾਮੀ ਆਏ ਸੀਗੇ?
ਹਾਂ।
ਸਾਢੇ ਕੁ ਪੰਜ ਦਾ ਟਾਈਮ ਹੋਣਾ ਨਾ।
ਹਾਂ।
ਤੇ ਗਾਂਹ ਆਈਆਂ ਨਹੀਂ ਤੁਸੀਂ ਫਿਰ?
ਫਿਰ ਖਾਂ ਸਾਨੂੰ ਵਿਹੜੇ 'ਚ ਕੋਈ ਦਿਸਿਆ ਨਹੀਂ ਤੇ ਫਿਰ ਆਪਾਂ ਵਾਪਸ ਮੁੜ ਗਈਆਂ।
ਹਾਂ ਹਾਏ,
ਇਹ ਧਾਰਾਂ ਧੂਰਾਂ ਕੱਢਣ ਡੈ ਪਈ ਹੋਣੀ ਦਵਿੰਦਰ, ਤੇ ਮੈਂ ਅੰਦਰ ਚਲ ਗਈ ਹੋਣੀ ਆ ਤੇ ਦੱਸਣਾ ਕਿੱਥੋਂ।
ਪਤਾ ਨਹੀਂ ਮੈਨੂੰ। ਤੇ ਤੁਸੀਂ ਆ ਜਾਂਦੇ ਗਾਂਹ ਤੇ ਆਣ ਕੇ ਆਵਾਜ਼ ਮਾਰ ਲੈਂਦੇ, ਘਰੇ ਹੀ ਹੋਣਾ ਸੀ, ਆਪਾਂ ਕਿੱਥੇ ਚੱਲ ਜਾਣਾ ਸੀਗਾ।
ਫਿਰ ਮੈਂ ਕਿਹਾ ਉੱਦਾਂ ਤੇ ਵਿਹੜੇ 'ਚ ਹੀ ਬੈਠੇ ਹੁੰਦੇ ਆ ਤੇ ਚੱਲ ਫਿਰ ਮੈਂ ਇਹਨੂੰ ਅਮਰਜੀਤ ਨੂੰ ਕਿਹਾ ਵੀ ਆਪਾਂ ਕੱਲ ਨੂੰ ਫੇਰ ਚੱਲ ਜਾਂਗੇ।
ਤੇ ਇੱਧਰ ਹੀ ਆਏ ਸੀ ਗੁਰਪ੍ਰੀਤ?
ਨਹੀਂ ਨਹੀਂ, ਸਿੱਧੇ ਤੇ ਨਹੀਂ ਆਏ ਸੀਗੇ, ਅਸੀਂ ਉੱਧਰ ਰਿੰਪੀ ਘਰ ਗਏ ਸੀਗੇ।
ਅੱਛਾ ਅੱਛਾ।
ਤੇ ਫਿਰ ਆਪਾਂ ਇੱਧਰ ਵੇਖਿਆ ਤੇ ਇੱਧਰ ਕੋਈ ਵੀ ਨਹੀਂ ਹੈਗਾ। ਆਪਾਂ ਸੋ- ਅਮਰਜੀਤ ਕਹਿਣ ਡਈ ਸੀ ਵੀ ਆਪਾਂ ਉੱਧਰ ਵੀ ਜਾਂਦੇ ਆ।
ਕਦੋਂ ਦੀ ਆਈ ਆ ਇਹ?
ਹੋ ਗਏ ਇਹਨੂੰ ਸੱਤ ਅੱਠ ਦਿਨ।
ਤੁਹਾਡੇ ਕੋ ਆਈ ਨੂੰ?
ਹਾਂ।
ਅੱਛਾ,
ਆਈ ਤੇ ਵੇਖੀ ਨੀ
ਹਾਂਜੀ।
ਤੁਸੀਂ ਬਾਹਰ ਹੀ ਨਹੀਂ ਨਿਕਲੇ ਨਾ।
ਕਿਤੇ।
ਇੰਨੀ ਛੁੱਟੀ ਦੇਤੀ ਇਹਦੇ ਸਹੁਰਿਆਂ ਨੇ?
ਆਹੋ, ਦੇ ਹੀ ਦਿੱਤੀ ਆ।
ਉਹ ਦੇ ਦਿੱਤੀ ਯਾਰ ਕਰ।
ਆਇਆ ਨੀ ਪ੍ਰਾਹੁਣਾ ਨਾਲ ਨਹੀਂ ਆਇਆ, ਫਿਰ ਛੱਡ ਕੇ ਚਲ ਗਿਆ ਵਾ?
ਨਹੀਂ, ਉਹ ਫਿਰ ਘਰ ਦਾ ਕੰਮ ਕਰ ਬੜਾ ਸੀ ਤੇ ਉਹ ਕਹਿੰਦੇ ਚੱਲ ਤੂੰ ਇਕੱਲੀ ਚੱਲ ਜਾ। ਉਹ ਮੈਨੂੰ ਉੱਥੇ ਪਿੰਡ ਛੱਡ ਗਏ ਸੀ ਨਾ, ਤੇ ਫਿਰ ਪਿੰਡੋਂ ਮੈਂ ਕਿਹਾ ਚੱਲ ਮੈਂ ਦੀਦੀ ਨੂੰ ਮਿਲ ਆਉਂਦੀ ਨਾਲੇ ਭਾਜੀ ਨੂੰ।
ਅੱਛਾ, ਚੱਲ ਵਧੀਆ ਕੀਤਾ ਕਿ ਏਦਾਂ ਹੀ ਆ ਕਿ ਮਿਲਦਿਆਂ ਦੇ ਹੀ ਸਾਕ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ।
ਇਹ ਤੇ ਕਹਿੰਦੀ ਸੀ ਮੈਂ ਚੱਲ ਜਾਣਾ ਵਾ।
ਅੱਛਾ,
ਮੈਂ ਕਿਹਾ ਨਹੀਂ, ਤੂੰ ਰਹਿ ਹੁਣ ਦਸ ਪੰਦਰਾਂ ਦਿਨ।
ਚੱਲ ਕੋਈ ਨੀ, ਮੈਂ ਹੁਣ ਪਾਣੀ ਲਿਆਵਾਂ ਪਹਿਲਾਂ ਕੋਸਾ ਕਰਕੇ ਕਿ ਚੱਲ ਮੈਂ ਚਾਹ ਬਣਾਉਣੀ ਆ।
ਨਹੀਂ ਨਹੀਂ, ਨਾ ਕਿਸੇ ਚੀਜ਼ ਦੀ ਲੋੜ ਨਹੀਂ ਬਸ। ਨਹੀਂ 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 ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ।
ਨਹੀਂ ਨਹੀਂ, ਚਾਹ ਹੀ ਪੀ ਕੇ ਆਈਆਂ ਵਾ।
ਚਾਹ ਝੱਟ ਬਣ ਜਾਣੀ ਆ, ਚਾਹ ਦੀ ਕਿਹੜੀ ਗੱਲ।
ਅਸੀਂ ਚਾਹ ਪੀ ਹਾਂ, ਨਾ ਨਾ, ਚਾਹ ਪੀ ਕੇ ਆਏ ਹਾਂ।
ਨਾਲੇ ਅਮਰਜੀਤ ਪ੍ਰਾਹੁਣੀ ਆਈ ਵਿਚਾਰੀ, ਇਹਨੂੰ ਤਾਂ ਚਾਹ ਚਾਹੀਦੀ ਆ।
ਨਹੀਂ ਨਹੀਂ, ਅਸੀਂ ਤੇ ਆਏ ਰਹਿੰਦੇ, ਤੁਸੀਂ ਚਾਹ।
ਮੈਂ ਬਣਾ ਕੇ ਲਿਆਉਣੀ ਥੋੜੀ।
ਨਹੀਂ ਨਹੀਂ, ਮੈਂ ਬੇਟਾ।
ਨਹੀਂ ਨਹੀਂ ਨਹੀਂ, ਫੇਰ ਆਵਾਂਗੇ ਨਾ ਕਿਤੇ, ਫੇਰ ਪੀ ਲਾਂਗੇ, ਹੁਣ ਅਸੀਂ ਪੀ ਕੇ ਆਏ ਨਾ।
ਤੇ ਤੁਹਾਨੂੰ ਪਤਾ ਜਦੋਂ ਅਸੀਂ ਜਾਣਾ ਵਾ ਘੁੰਮਣ ਫਿਰਨ ਚੱਲਨੇ ਭੈਣ ਭਰਾਵਾਂ ਦੇ ਘਰ, ਤੇ ਚਾਹ ਤੇ ਪੀਣੀ ਨੀ, ਤੱਤਾ ਪਾਣੀ ਆ ਘੁੱਟ, ਹੋਰ ਕੀ ਆ।
ਨਹੀਂ, ਓਦਾਂ ਨਹੀਂ ਕੋਈ ਹੈਗਾ ਸੀ, ਮੈਂ ਤਾਂ ਲੱਗੀ ਸੀ ਸਾਗ ਤੋੜਨ ਤੇ ਇਹਨੂੰ ਅਮਰਜੀਤ ਨੂੰ ਹੀਗਾ ਵੀ ਓਦਾਂ ਘਰ ਵੀ ਜਾ ਕੇ ਆਉਣਾ ਵਾ, ਤੇ ਮੈਨੂੰ ਲੈ ਆਈ ਤੇ ਕਹਿੰਦੀ ਦੀਦੀ ਕੱਲ ਨੂੰ ਸਾਗ ਬਣਾਵਾਂਗੇ।
ਨਹੀਂ ਚੰਗਾ ਕੀਤਾ ਕਿ ਅੱਗੇ ਵੀ ਜਦੋਂ ਆਉਂਦੀ ਹੁੰਦੀ ਹੋ ਕੇ ਹੀ ਜਾਂਦੀ ਆ।
ਆਹੋ, ਹੋ ਕੇ ਜਾਂਦੀ ਆ ਕਿ।
ਤੇ ਚੱਲ ਅੱਛਾ, ਤੇ ਮੈਂ ਤੇ ਸਗੋਂ ਆਪ ਨਾ ਆਪਣੇ ਮਨ 'ਚ ਸੋਚਾਂ ਹੀ ਸੋਚਣ ਡਈ ਹਾਂ, ਇਹਦੀ ਵੱਲ ਵੇਖ ਕੇ ਸਗੋਂ ਜ਼ਿਆਦਾ ਚੇਤਾ ਆ ਗਿਆ। ਮੈਂ ਹੁਣ ਜੋਬਨ ਸਾਡਾ ਆਇਆ ਕਿੰਨੇ ਚਿਰਾਂ ਦਾ ਇੱਥੇ, ਤੇ ਜੋਬਨ ਨੂੰ ਮੰਗਣਾ ਵਿਆਹੁਣਾ ਵਾ, ਤੇ ਮੈਂ ਆਖਾਂ ਆਏ ਆ ਅਮਰਜੀਤ ਦਾ ਰਿਸ਼ਤਾ ਹੀ ਸਗੋਂ ਮੈਂ ਲੈ ਜਾਣਾ ਸੀ ਆਪਣੇ ਭਰਾ ਨੂੰ ਉੱਥੇ।
ਅੱਛਾ। ਹਾਂ।
ਤੇ ਚੱਲ ਅੱਛਾ, ਹੁਣ ਜਿੱਥੇ ਇਹਦਾ ਅੰਜਲ ਸੀਗਾ।
ਆਹੋ, ਤੁਸੀਂ ਵੀ ਗੱਲ ਨਹੀਂ ਨਾ ਕੀਤੀ, ਜੇ ਤੁਸੀਂ ਗੱਲ ਕੀਤੀ ਹੁੰਦੀ ਤੇ ਮੈਂ ਵੀ ਸੋਚ ਲੈਣਾ ਸੀਗਾ।
ਆਹੋ, ਪਰ ਇਹਦੇ ਤਾਂ ਵਿਆਹ ਦਾ ਪਤਾ ਹੀ ਨਹੀਂ ਲੱਗਾ ਏਡੀ ਛੇਤੀ ਤੁਸੀਂ ਕਿਹੜੇ ਵੇਲੇ ਕਰਤਾ।
ਉਹ ਤੇ ਅਚਾਨਕ ਜੇ ਰਿਸ਼ਤਾ ਲੱਭ ਗਿਆ ਤੇ ਕਰ ਛੱਡਿਆ, ਚੁੰਨੀ ਚੜਾਈ ਕੀਤਾ ਸੀ, ਤੁਹਾਨੂੰ ਪਤਾ ਹੀ ਆ।
ਅੱਛਾ, ਆਹ ਪਰ ਬਾਅਦ ਚ ਪਤਾ ਲੱਗਾ ਨਾ ਵੀ ਛੇਤੀ ਛੇਤੀ ਇਹ ਵੇਖਣ ਆਏ, ਕਹਿੰਦੇ ਹੁਣੇ ਲੈ ਜਾਣਾ ਹੁਣੇ ਲੈ ਜਾਣਾ, ਤੇ ਮੁੜ ਕੇ ਅਖੇ ਅਗਲੇ ਦਿਨ ਚਲੋ ਆ ਜਾਓ ਤੁਸੀਂ ਚਾਰ ਜੀ, ਤੇ ਤਾਂ ਹੀ ਹੋਈ ਨਾ।
ਹਾਂ। ਆਹੋ, ਉਹ ਤੇ ਤੁਹਾਡੇ ਨਾਲ ਵੀ ਨੀ ਬਹੁਤੀ ਗੱਲ ਹੋਈ।
ਤੇ ਪਰ ਪਹਿਲੋਂ ਜੇ ਮੈਂ ਕਿਤੇ ਗੱਲ ਕਰਦੀ ਤੇ ਇਹਨੂੰ ਜਾਣ ਨਹੀਂ ਦੇਣਾ ਮੈਂ ਕਿਤੇ ਹੋਰ ਪਾਸੇ।
ਹਾਂ। ਅੱਛਾ, ਤੁਹਾਨੂੰ ਇੰਨੀ ਪਸੰਦ ਆ।
ਹੋਰ ਨਾਲੇ ਪਤਾ ਕੀ ਆ ਫਿਰ ਗੁਰਪ੍ਰੀਤ, ਚਲੋ ਮਹਾਰਾਜ ਏਦਾਂ ਦੇ ਧੀਆਂ ਪੁੱਤ ਕਿਸੇ ਦੇ ਕਰੇ ਨਾ ਭੈਣ ਭਰਾ, ਤੇ ਚੱਲ ਇਹ ਵੀ ਮੇਚ ਰਲਦਾ ਸੀਗਾ ਇਹਨਾਂ ਦਾ।
ਹਾਂ। ਹਾਂ, ਇਹ ਤੇ ਗੱਲ ਹੈਗੀ ਆ।
ਆਹੋ, ਤੇ ਹੁਣ ਨਾ ਅਮਰਜੀਤ, ਚਲੋ ਮੈਂ ਤੈਨੂੰ ਇਹ ਨਹੀਂ ਆਂਦੀ, ਤੂੰ ਨਾ ਆਖੀ ਮੈਨੂੰ ਜਾਣ ਬੁੱਝ ਕੇ ਭੈਣ ਜੀ ਕਹਿੰਦੀ ਆ।
ਹਾਂ।
ਹਾਂਜੀ
ਕੋਈ ਗੱਲ ਨਹੀਂ, ਭੈਣ ਭਰਾ ਸਾਰੇ ਏਦਾਂ ਦੇ ਧੀਆਂ ਪੁੱਤ ਹੁੰਦੇ ਆ, ਜਦੋਂ ਵੇਖੀਏ ਤੇ ਬੜੇ ਬੜੇ ਵੇਖ ਲਏ।
ਹਾਂਜੀ, ਬੜੇ ਦੇਖਦੇ ਰਹਿੰਦੇ ਆ।
ਹੂੰ।
ਹਾਂ, ਤੇ ਤੂੰ ਤੱਕ ਰੱਖੀ ਜੇ ਤੇਰੇ ਹੱਥਾਂ 'ਚ ਕੋਈ ਰਿਸ਼ਤਾ ਹੋਊਗਾ ਤੇ ਚੰਗਾ।
ਠੀਕ ਠੀਕ ਹੈ।
ਕਿਸੇ ਚੀਜ਼ ਦੀ ਲੋੜ ਨਹੀਂ ਸਾਨੂੰ, ਬਸ ਧੀ ਧੀ ਚਾਹੀਦੀ ਆ।
ਹਾਂਜੀ ਹਾਂਜੀ, ਠੀਕ।
ਆਹੋ, ਮੇਰੇ ਘਰ ਭਰਾ ਦਾ ਘਰ ਵੀ ਵਸ ਜੂਗਾ ਹਨਾ।
ਹਾਂਜੀ ਹਾਂਜੀ, ਠੀਕ।
ਬੜੀ ਟੈਨਸ਼ਨ ਵਾ, ਇੱਥੇ ਆਇਆ ਵਾ ਤੇ ਕੰਮ ਕੁੰਮ ਵਿਚਾਰਾ ਬੜਾ ਕਰਦਾ, ਤੇ ਚੱਲ ਏਦਾਂ ਹੀ ਮੈਂ ਆਖ ਦਿੰਦੀ ਆਪਣਾ ਘਰ ਬਣ ਜੇ ਉਹਦਾ ਵੀ।
ਹਾਂਜੀ ਹਾਂਜੀ, ਠੀਕ ਹੈ, ਕੋਈ ਨਾ।
ਹਾਂ,
ਤੇ ਪੈਲੀ ਬੰਨਾ ਵਾਹਵਾ ਵਾ ਭਲਾ ਉੱਥੇ?
ਪੈਲੀ ਬੰਨਾ ਦੇ ਹਿਸਾਬ ਦਾ ਹੀ ਆ, ਤੁਹਾਨੂੰ ਪਤਾ ਹੀ ਆ ਕਿ ਪੈਲੀ ਬੰਨਾ ਤੇ ਹੈਗਾ ਸੀ ਪਹਿਲਾਂ।
ਤਾਂ
ਤਾਂ ਦੂਜਾ ਵੱਡਾ ਮੁੰਡਾ ਜਦੋਂ ਚਲ ਗਿਆ ਬਾਹਰ ਡੌਂਕੀ ਲਾਉਣ, ਤੇ ਉਦੋਂ ਕਿੰਨੀ ਪੈਲੀ ਵੇਚ ਗਈ, ਬੜਾ ਪੈਸਾ, ਤੇ ਉਹਦਾ ਕੰਮ ਵੀ ਨਾ ਬਣਿਆ ਤੇ ਮੁੜ ਆਇਆ, ਉਦੋਂ ਪੈਲੀ ਬੰਨਾ ਖਰਾਬ ਹੋ ਗਿਆ ਕੋਹ।
ਹੂੰ। ਹੂੰ। ਨਹੀਂ, ਫੇਰ ਵੀ ਦੋ ਢਾਈ ਕਿੱਲੇ ਤਾਂ ਆਉਂਦੀ ਹੋਊਗੀ ਕਿ ਨਹੀਂ?
ਆਹੋ, ਡੇਢ ਡੇਢ ਕਿੱਲਾ ਹੈਗੀ ਆ ਦੋਵਾਂ ਭਰਾਵਾਂ ਦੀ, ਤਿੰਨ ਪੈਲੀਆਂ ਹੈਗੀਆਂ ਵਾ।
ਅੱਛਾ ਅੱਛਾ।
ਹਾਂ, ਬਥੇਰੀਆਂ ਮਿਹਨਤ ਕਰੋ ਤੇ ਸਭ ਕੁਝ ਹੋ ਜਾਂਦਾ।
ਠੀਕ ਆ।
ਆਹੋ, ਤੇ ਹੁਣ ਤੇ ਉਹ ਇੱਥੇ ਗਿਆ ਵਾ, ਲਾਗੇ ਹੀ ਆ, ਦੁਬਈ ਗਿਆ ਵਾ, ਤੇ ਉੱਥੋਂ ਤੇ ਮੁੜ ਕੇ ਕੰਮ ਨਾ ਬਣਿਆ ਤੇ ਪੈਸਾ ਵੀ ਖਰਾਬ ਹੋਇਆ।
ਹਾਂ। ਅੱਛਾ। ਹਾਂ।
ਆਪ ਤੇ ਇਹੋ ਆਖੀਦਾ ਪਹਿਲਾਂ ਵੀ ਨਿੱਕਿਆਂ 'ਚ ਜਾਓ ਨਾ ਤੇ ਵੱਡਿਆਂ ਦਾ ਬਣੇ ਨਾ, ਤੇ ਜਾਣਾ ਕਿੱਥੇ ਆ। ਪਹਿਲਾਂ ਮ- ਨਿੱਕੇ ਮੁਲਕ ਦੀ ਟਰਾਈ ਕਰਨੀ ਚਾਹੀਦੀ ਆ, ਉੱਥੇ ਬੰਦਾ ਸੈੱਟ ਹੋ ਜੇ, ਸਾਰੇ ਲਾਇਸੈਂਸ ਬਣ ਜਾਣ, ਫੇਰ ਵੱਡੇ ਦੀ ਟਰਾਈ ਕਰੇ।
ਆਹੋ।
ਇਹ ਤੇ ਕਮਲਾ ਜਿਹਾ ਮੇਰਾ ਭਰਾ ਵੇਖੋ ਵੇਖੀ ਲੋਕਾਂ ਮਗਰ ਲਾ ਕੇ ਮੈਂ ਵੀ ਜਾਣਾ ਮੈਂ ਵੀ ਜਾਣਾ ਕਰਕੇ ਤੇ ਹਾਸੇ ਭਾਣੇ ਤੇ ਅਗਲਿਆਂ ਜਦੋਂ ਇੰਨਾ ਪੈਸਾ ਮੰਗਿਆ ਤੇ ਪੈਲੀ ਵੀ ਵੇਗੀ ਤੇ ਫੇਰ ਵੀ ਹੱਥ ਪੱਲੇ ਕੁਛ ਨਹੀਂ ਆਇਆ।
ਹਾਂ।
ਤੇ ਹੁਣ ਜੇ ਸੋਚਿਆ ਜਾਵੇ ਤੇ ਹੁਣ ਵੀ ਇਹੋ ਕੁਛ ਹੀ ਹੋਣ ਡਿਆ, ਜਿਹੜੇ ਕਦੋਂ ਦੇ ਗਏ ਆ ਉਹ ਵੀ ਆਈ ਜਾਂਦੇ ਆ,
ਆਹੋ। ਆਹੋ ਤੇ ਪੱਕੇ ਗ੍ਰੀਨ ਕਾਰਡ ਵਾਲੇ ਕੱਢੀ ਜਾਂਦੇ ਵਾ।
ਕੱਢੀ ਜਾਣ ਡਏ ਆ।
ਕੱਢੀ ਜਾਂਦੇ ਵਾ।
ਤੇ ਪਰ ਹੁਣ ਚਲੋ ਇਹ ਆ ਵੀ ਜੋ ਰੱਬ ਕਰਦਾ ਚਲੋ ਚੰਗਾ ਕਰਦਾ, ਹੁਣ ਕਰਮਾਂ ਦੀ
ਹੂੰ, ਉਹੀ ਕਹਿੰਦੇ ਕਿ ਕਰਮਾਂ ਦਾ ਖੇਡ ਹੁੰਦਾ ਸਾਰਾ। ਹਾਂ, ਜਿਹਦੇ ਕਰਮਾਂ 'ਚ ਵਾ ਕਮਾਈ ਉਹ ਕਰ ਲੈਂਦਾ ਤੇ ਜਿਹਦੇ ਨਹੀਂ ਹੈਗੀ ਤੇ ਉਹਦੇ ਨਹੀਂ।
ਕਰ ਲੈਂਦਾ ਏਦਾਂ ਹੀ ਆ। ਤੇ ਹੁਣ ਜਦੋਂ ਏਦਾਂ ਨਾ ਕੰਮ ਧੰਦਾ ਵਿਚਾਰਾ ਕਰਦਾ ਫਿਰਦਾ ਤੇ ਫੇਰ ਮੇਰਾ ਜੀ ਹੁੰਦਾ ਵੀ ਚੱਲ ਸ਼ਾਇਦ ਵੀ ਘਰ ਵਾਲਾ ਬਣੇ।
ਹਾਂ। ਹਾਂ।
ਮੈਨੂੰ ਤੇ ਪਤਾ ਨਹੀਂ ਸੀ ਅਮਰਜੀਤ ਆਈ, ਨਹੀਂ ਤੇ ਮੈਂ ਆਪ ਹੀ ਚੱਲ ਜਾਣਾ ਸੀ, ਮਿਲ ਆਉਣਾ ਸੀ। ਤੇ ਨਾਲੇ ਮੈਂ ਸਗੋਂ ਇਹਨੂੰ ਕਹਿ ਕੇ ਆਉਣਾ, ਸਗੋਂ ਤੂੰ ਆ ਗਈ ਆ ਤੇ ਚੰਗਾ ਹੋਇਆ, ਹੁਣ ਚੇਤਾ ਰੱਖੀ ਚੰਗਾ।
ਹਾਂਜੀ ਹਾਂਜੀ ਠੀਕ।
ਆਹੋ
ਨਹੀਂ, ਤੁਸੀਂ ਵੀ ਆ ਜਾਇਆ ਕਰੋ, ਤੁਸੀਂ ਆਉਂਦੇ ਨਹੀਂ ਆ ਤੇ।
ਬਸ ਏਦਾਂ ਹੀ ਮੇਰਾ ਤਾਂ ਸਰ ਦਿਹਾੜੀ ਏਦਾਂ ਹੀ ਘਰ ਦਾ ਕੰਮ ਹੀ ਨਹੀਂ ਮੁੱਕਦਾ, ਤਾਂ ਕਰਕੇ ਫਿਰ ਏਦਾਂ ਇੱਕ ਕੰਮ ਫੜੋ, ਦੂਜਾ ਫੜੋ, ਤੀਜਾ ਫੜੋ, ਝੱਟ ਤਕਾਲਾਂ ਪੈ ਜਾਂਦੀਆਂ।
ਇਹ ਨਾ ਨਿੱਕੀ ਤੇ ਸਾਰੀ ਦਿਹਾੜੀ ਉਹ ਜਿੱਲ ਮਿਲ ਉਹ ਕਰ ਲਾ ਆਹ ਕਰ ਲਾ, ਤੇ ਇਹਦਾ ਭਰਾ ਜਿਹੜਾ ਉਹੋ ਹੀ ਨਿਆਣਿਆਂ ਵਾਂਗੂ ਇਹਦੇ ਨੀਗਾ ਇਹਨੂੰ ਕੁਛ ਕਰਨ ਦਿੰਦਾ। ਉਧਰੋਂ ਆਇਆ ਚਾਹ ਬਣਾ ਦੇ, ਉਧਰੋਂ ਆਇਆ ਰੋਟੀ ਦੇ ਦੇ, ਤੇ ਏਦਾਂ ਹੀ ਸਾਰੀ ਦਿਹਾੜੀ ਲੰਘ ਜਾਂਦੀ ਹੈ ਇਹਦੀ ਦਵਿੰਦਰ ਦੀ।
ਚਲੋ ਤਾਈ ਜੀ, ਇਹ ਤੇ ਹੈ ਹੀ ਹੈ, ਜਿਹਨੇ ਕੰਮ ਕਰਨਾ ਉਹਨੇ ਚਾਹ ਪਾਣੀ ਤੇ ਫਿਰ ਮੰਗਣਾ ਹੀ ਆ ਨਾ।
ਆਹੋ ਇਹ ਤਾਂ ਹੈ ਵਾ, ਪਰ ਨਿਆਣਿਆਂ ਵਾਲਾ ਹਿਸਾਬ ਵਾ ਉਹਦਾ।
ਅੱਛਾ।
ਹਾਂ, ਇੱਕ ਵਾਰ ਸਦਕ ਦੇ ਨਾਲ ਰੋਟੀ ਖਾ ਕੇ ਤੇ ਚੱਲ ਘੜੀ ਫਿਰ ਤੁਰ ਆਇਆ ਬਾਹਰ, ਕੰਮ ਧੰਦਾ ਕਰ ਲਿਆ।
ਹੂੰ।
ਤੇ ਉਹ ਬਸ ਮਿੰਟ ਮਿੰਟ ਬਾਅਦ ਮੈਨੂੰ ਪਾਣੀ ਦੇ, ਮੈਨੂੰ ਰੋਟੀ ਦੇ, ਮੈਨੂੰ ਚਾਹ ਦੇ, ਇਸ ਤਰ੍ਹਾਂ ਹੀ ਮਗਰ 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 ਦਵਿੰਦਰ ਦੇ ਤੁਰਿਆ ਫਿਰਦਾ ਰਹਿੰਦਾ।
ਆਂਟੀ ਜੀ, ਜਿਹਨੇ ਕੰਮ ਕਰਨਾ ਉਹਨੂੰ ਭੁੱਖ ਲੱਗਦੀ ਲੱਗਦੀ ਆ, ਜਿਹੜਾ ਬੰਦਾ ਵਿਹਲਾ ਉਹਨੂੰ ਭੁੱਖ ਨਹੀਂ ਲੱਗਦੀ।
ਚਲੋ ਇਹ ਵੀ ਤੇਰੀ ਮੰਨ ਲੈਂਦੇ ਆ ਵੀ ਉਹ ਕੰਮ ਕਰਦਾ ਵਾ, ਕੰਮ ਉਹਨੇ ਕੀ ਕਰਨਾ ਵਾ।
ਆਂਟੀ, ਮੈਂ ਤੇ ਕਈ ਵੇਲੇ ਕਈ ਵਾਰੀ ਵੇਖਿਆ ਵਾ ਜੋਬਨ ਵਿਚਾਰਾ ਕੱਲਾ ਡਿਆ ਹੁੰਦਾ, ਕਦੀ ਡੰਗਰਾਂ ਨੂੰ ਪੱਠੇ ਪਾਉਣ, ਕਦੀ ਪਾਣੀ ਡਾਲਾ, ਕਦੀ ਖੇਤਾਂ 'ਚ ਕੰਮ ਕਰਨ ਡਿਆ ਹੁੰਦਾ ਜੋਬਨ।
ਚਲੋ ਜਿੰਨਾ ਹੁੰਦਾ ਕਰਦਾ ਹੀ ਆ ਨਾ, ਕੋਈ ਗੱਲ ਨਹੀਂ।
ਬਹਿ ਜਾਓ, ਮੈਂ ਬਣਾ ਕੇ ਦੇਉਣੀ ਘੁੱਟ ਚਾਹ, ਹੁਣ ਘੜੀ ਹੋ ਗਈ ਆ, ਕੋਈ ਗੱਲ ਨਹੀਂ, ਪੀ ਕੇ ਚੱਲ ਜਿਓ ਚਾਹ।
ਨਹੀਂ ਅਸੀਂ ਨਹੀਂ ਦੀਦੀ, ਅਸੀਂ ਚੱਲੇ। ਨਹੀਂ ਨਹੀਂ, ਅਸੀਂ ਚੱਲੇ ਆ।
ਨਹੀਂ ਨਹੀਂ, ਅਸੀਂ ਚੱਲੇ ਹੁਣ। ਆਂਟੀ, ਕੋਈ ਗੱਲ ਨਹੀਂ, ਫਿਰ ਕਿਤੇ ਪੀਵਾਂਗੇ ਚਾਹ ਤੁਹਾਡੇ ਘਰੋਂ।
ਹਾਂ।
ਚਲੋ
ਚਲੋ ਠੀਕ
ਲੈ ਦੱਸ।
ਠੀਕ ਆ।
ਆ ਤਾਈ ਜੀ।
ਚੰਗਾ ਆਇਓ ਫੇਰ।
ਚੰਗਾ ਆਂਟੀ।
ਚੰਗਾ ਦੀਦੀ।
ਚੰਗਾ।
ਦਵਿੰਦਰ, ਜੇ ਉਹ ਘੜੀ ਆ ਹੀ ਗਈ ਆ ਤੇ ਤੂੰ ਕੀ ਵਿਆਹ ਵਿਆਹ ਦੀਆਂ ਜਿਹੜਾ ਆਉਂਦਾ ਉਹਨੂੰ ਹੀ ਆਖਦੀ ਰਹਿੰਦੀ ਆ ਮੇਰੇ ਭਰਾ ਨੂੰ ਰਿਸ਼ਤਾ ਕਰਾਓ, ਜਿਹਨੂੰ ਆ ਜਿਹੜਾ ਆਉਂਦਾ ਉਹ ਮੇਰੇ ਭਰਾ ਨੂੰ ਰਿਸ਼ਤਾ ਕਰਾਓ। ਇਹਨੂੰ ਕੋਈ ਰਿਸ਼ਤਾ ਕਿੰਨੇ ਕਰਨਾ ਵਾ?
ਚੱਲ ਅੱਛਾ ਬੀਬੀ, ਉਹ ਵੀ ਓਡੀ ਕੁ ਹੀ ਨਾ, ਤੇ ਮੈਂ ਕਿਹਾ ਚੱਲ ਕਈ ਵਾਰ ਗਾਂਹ ਦੀਆਂ ਗਾਂਹ ਕਈ ਜਾਣ ਪਛਾਣ ਵਾਲੀਆਂ ਹੁੰਦੀਆਂ ਵਾ, ਤੇ ਚੱਲ ਤੱਕ 'ਚ ਰੱਖੂਗੀ, ਉਹਨੇ ਕਿਹੜਾ ਕਰਾਤਾ ਵਾ ਤੇ ਜਾਂ ਕਿਹੜਾ ਹੋ ਗਿਆ ਵਾ, ਮੈਂ ਤਾਂ ਗੱਲ ਹੀ ਕੀਤੀ ਆ।
ਡੇਢ ਕਿੱਲੇ ਨੂੰ ਕਿੱਥੋਂ ਕਰਨੀ, ਇਹ ਤਾਂ ਕੱਲੀ ਕੱਲੀ ਸੀਗੀ ਕੁੜੀ, ਇਹਦੀ ਪੈਲੀ ਵੀ ਹੈਗੀ, ਇਹਦਾ ਘਰ ਵੀ ਹੈਗਾ। ਤੇ ਚਲੋ ਉਹਨਾਂ ਨੇ ਵੇਖਿਆ ਤੇ ਉਹਨਾਂ ਨੇ ਰਿਸ਼ਤਾ ਕਰ ਲਿਆ ਵੀ ਚੱਲ ਕੋਈ ਗੱਲ ਨਹੀਂ, ਜੇ ਕੁੜੀ ਨਹੀਂ ਤੇ ਪੈਲੀ ਬੰਨਾ ਤੇ ਆਊਗਾ ਹੀ ਨਾ ਸਾਨੂੰ।
ਚੱਲ ਬੀਬੀ, ਮੇਰੇ ਕੋਲ ਗਲਤੀ ਹੋ ਗਈ ਆ, ਮੈਂ ਤੇ ਉਦਾਂ ਹੀ ਕਹਿ ਦਿੱਤਾ ਇਹਨਾਂ ਨੂੰ। ਉਦਣ ਵੀ ਮੈਂ ਕਿਸੇ ਨਾਲ ਗੱਲ ਕੀਤੀ ਤੇ ਉਦਣ ਵੀ ਤੁਸੀਂ ਮੈਨੂੰ ਇਦਾਂ ਹੀ ਗੁੱਸੇ ਹੁੰਦੇ ਸੀ ਮਗਰੋਂ ਵੀ ਜਿਹੜਾ ਆਉਂਦਾ ਉਹਨੂੰ ਹੀ ਕਹਿਣ ਡਹਿ ਪੈਂਦੀ, ਜਿਹੜਾ ਆਉਂਦਾ ਉਹਨੂੰ ਕਹਿਣ ਡਹਿ ਪੈਂਦੀ। ਪਰ ਮੈਨੂੰ ਇਹ ਵੀ ਚੱਲ ਮੇਰਾ ਵੀ ਭਰਾ ਵਿਆਹਿਆ ਜਾਵੇ।
ਚੱਲ ਦੁੱਖ ਤੇ ਭਰਾ ਦਾ ਬੜਾ ਹੁੰਦਾ ਵਾ, ਭਰਾ ਵਾ ਤੇਰਾ, ਮੈਂ ਇਹ ਨਹੀਂ ਆਂਦੀ, ਪਰ ਇਹਨੂੰ ਰਿਸ਼ਤਾ ਨੀ ਗਾ, ਕਿੰਨੇ ਕਰਨਾ ਵਾ ਰਿਸ਼ਤਾ, ਕਿੱਥੋਂ ਆਉਣੀ ਏਡੀ ਕੁ।
ਬੀਬੀ ਚੱਲ ਮੇਰਾ ਕਹਿਣ ਨੂੰ ਜੀਅ ਨਹੀਂ ਕਰਦਾ, ਮੈਂ ਭਾਵੇਂ ਨਾ ਵੀ ਕਹਿੰਦੀ ਸਗੋਂ ਤੁਸੀਂ ਕਹਿ ਦੇਣਾ ਸੀਗਾ ਵੀ ਚੱਲ ਅੱਛਾ ਇੱਦਾਂ ਦੀ ਕੋਈ ਵੇਖਿਓ, ਤੁਸੀਂ ਸਗੋਂ ਮੈਨੂੰ ਗੁੱਸੇ ਹੀ ਹੋਣ ਡੈ ਪਏ ਆ।
ਨਹੀਂ ਗੁੱਸੇ ਤੈਨੂੰ ਮੈਂ ਕੀ ਪੁੱਤ ਹੋਣਾ ਵਾ, ਜੇ ਤੇ ਕਰਮਾਂ 'ਚ ਹੋਈ, ਜੇ ਸੰਜੋਗ ਹੋਏ ਤੇ ਆਪੇ ਮਿਲ ਜਾਣੀ ਆ। ਆ ਵੀ ਵੇਖਾਂ ਹੈਗੀ ਸੀਗੀ ਤੇ ਉਹ ਜੇ ਜਿਹਦੇ ਨਾਲ ਸੰਜੋਗ ਹੀ ਹੋ ਹੀ ਗਏ ਨਾ।
ਪਰ ਬੀਬੀ ਇੱਦਾਂ ਨਾ ਕਰਿਆ ਕਰੋ, ਪਹਿਲਾਂ ਤੁਸੀਂ ਮੈਨੂੰ ਭੁੱਬ ਲੈ ਕੇ ਪੈ ਜਾਂਦੇ, ਗੁੱਸੇ ਹੁੰਦੇ ਆ, ਮੁੜ ਕੇ ਤੁਸੀਂ ਮੈਨੂੰ ਪੁੱਤ ਪੁੱਤ ਕਰਦੇ ਰਹਿੰਦੇ ਆ।
ਡੇਢ ਕਿੱਲਾ ਪੈਲੀ ਦਾ ਵਾ ਤੇ ਜਿਹੜੀਆਂ ਇਹੋ ਜਿਹੀਆਂ ਆਉਂਦੀਆਂ ਹੁੰਦੀਆਂ ਵਾ, ਕਈ ਕੁਛ ਮੰਗਦੀਆਂ ਹੁੰਦੀਆਂ ਵਾ, ਤੇ ਦੇਣਾ ਉਹਨੇ ਕਿੱਥੋਂ ਆ ਇਹਨੇ, ਵਿਆਹ ਭਾਲਦੀ ਫਿਰਦੀ ਆ।
ਕਿੱਦਾਂ ਮਟੋ, ਠੀਕ ਆ? ਛੱਡਦਾ ਤੈਨੂੰ ਦੁੱਧ ਫੇਰ।
ਉਹ ਜੋਬਨ, ਕੀ ਕਰੀ ਜਾਂਦਾ ਹੁਣ ਤੂੰ?
ਹਾਂਜੀ। ਉਹ ਭਾਜੀ ਮਟੋ ਨੂੰ ਲੱਗਾ ਸੀ, ਮੈਂ ਸੜ ਕੇ
ਉਹ ਮੱਟੋ ਦੇ ਮਾਮਾ ਇਹਦੇ ਨਾਲ ਲੱਗਾ ਰਹਿੰਦਾ ਵਾ। ਉਧਰ ਵੇ ਗੋਹਾ ਥੱਲੇ ਡੰਗਰਾਂ ਦੇ, ਅਜੇ ਤੱਕ ਪ- ਪਛਾਣ ਨਹੀਂ ਕੀਤਾ ਤੂੰ। ਉਹ ਵੇ ਆ ਵੇ ਇੱਧਰ ਪਿਆ।
ਉਹ ਮੈਂ ਗੋਹਾ ਮੈਂ ਕੀ ਕਰਾਂ ਤੇ ਉੱਤਰ ਮੈਂ ਕਿਹਾ ਕਿ ਇਹਨਾਂ ਪੱਠੇ ਹਿਸਾਬ ਨਾਲ ਪਾਇਆ ਕਰੀਏ, ਪੈਣ ਦੇ ਪੱਠੇ, ਪੈਣ ਤੋਂ ਪੱਠੇ, ਤੇ ਉਹ ਗੋਹਾ ਹੀ ਕਰਨਾ, ਉਹਨਾਂ ਨੇ ਕੀ ਕਰਨਾ?
ਭੁੱਖੀਆਂ ਮਾਰ ਦਈਏ, ਭੁੱਖੀਆਂ ਮਾਰ ਦਈਏ ਹੈ।
ਉਹ ਇਹਨਾਂ ਦੀ ਵੀ ਲਿਮਟ ਲਿਮਟ ਹੁੰਦੀ ਆ। ਤੁਸੀਂ
ਤੇਰੀ ਵੀ ਲਿਮਟ ਹੁੰਦੀ ਆ ਕੋਈ ਰੋਟੀ ਦੀ ਵੀ, ਫਿਰ ਇਹਨਾਂ ਦੀ ਲਿਮਟ ਦੱਸਦਾ ਮੈਨੂੰ ਤੂੰ।
ਮੇਰੇ ਤੇ ਗੱਲ ਲਾ ਲਓ,
ਉਹ ਕਰ ਕਰ ਗੋਹਾ ਇਕੱਠਾ ਕਰ ਉਹਦਾ ਫਟਾਫਟ ਕਰ ਤੇ ਆ ਵੀ ਕਰ।
ਤੁਸੀਂ ਕਿੱਥੇ ਚੱਲੇ?
ਮੈਂ ਕੰਮ ਚੱਲਿਆ ਵਾ ਕਿਤੇ, ਇਹ ਨਾ ਵੇ ਮੈਂ ਤੈਨੂੰ ਕੰਮ ਦੱਸ ਕੇ ਚੱਲ ਜਾਣਾ ਵਾ ਤੇ ਤੂੰ ਮੁੜ ਕੇ ਮਗਰੋਂ ਬਹਿ ਜਾਣਾ ਵਾ। ਮੈਂ ਚੱਲਿਆ ਹੀ ਕੰਮ, ਮੈਂ ਤੇਰੇ ਆਉਂਦੇ ਨੂੰ ਕੰਮ ਵੇਖਣਾ ਹੀ, ਉਹ ਧਾਰਾਂ ਕੱਢਣੀਆਂ, ਪਾਣੀ ਲਿਆਉਣਾ, ਮੁੜ ਕੇ ਟਾਈਮ ਨਾਲ ਧਾਰਾਂ ਕੱਢ, ਡੰਗਰ ਵੀ ਅੰਦਰ ਬੰਨਣੇ ਆ ਨਾ ਟਾਈਮ ਨਾਲ।
ਪਾਣੀ ਮੈਂ ਢਾਤਾ ਧਾਰਾ ਕੱਢ ਦੂੰਗਾ। ਹੋਰ ਇੰਨੀ ਗਰਮੀ ਹੋ ਗਈ ਹਜੇ ਵੀ ਅੰਦਰ।
ਕੀ
ਕੋਈ ਨਹੀਂ, ਕੋਈ ਨਹੀਂ ਹੋ ਭਾਜੀ, ਤੁਸੀਂ ਹੋ, ਕੰਮ ਤਾਂ ਇਹਨੂੰ ਕਰਨੇ ਪੈਣਾ ਆ ਵੀ।
ਮੈਂ ਨਾ ਠੇਲਾ ਜਿਹਾ ਕਰਦਾ ਕੀ ਆ ਕੰਮ ਨੂੰ, ਕਿਤੇ ਹੱਥ ਲਾ ਕੇ ਰਾਜੀ ਦੀ ਕਿਤੇ ਵੀ ਆ ਵੀ ਕਰ ਦੇ, ਉਹ ਅੱਧਾ ਕੰਮ ਤੇ ਮੈਨੂੰ ਮੇਰੇ ਕੋਲ ਕਰਾਉਂਦਾ। ਲੈ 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 ਵੇਖ ਵੇਖ ਗੋਹਾ ਕਰਦਾ ਸਾਫ।
ਓਹੋ,
ਲੈ
ਮੈਂ ਲੱਤ ਲੁੱਤ ਨਾ ਮਾਰਦੇ ਤੁਸੀਂ ਨਾ, ਸਮਝਦੇ ਨਹੀਂ ਗੱਲ ਨੂੰ।
ਕਿਤੇ ਨਹੀਂ ਲੱਤ ਵੱਜ ਚੱਲੀ।
ਲੈ ਹੋ ਗਿਆ ਨਾ ਇੱਕ ਮਿੰਟ ਜੀ, ਹੋਰ ਰਹਿ ਗਈ ਇੱਕ।
ਝਾੜੂ ਵੀ ਮਾਰਨਾ ਹੀ ਓ ਆ ਕਰ ਲਾ, ਝਾੜੂ ਵੀ ਮਾਰਨਾ ਹੀ। ਚੰਗਾ ਮੈਂ ਚੱਲਿਆ ਹੀ ਹੁਣ ਕੰਮ ਆ ਤੇ ਮੇਰੇ ਆਉਂਦੇ ਨੂੰ ਸਾਰਾ ਕੰਮ ਹੋਣਾ ਚਾਹੀਦਾ ਹੀ, ਤੈਨੂੰ ਇੱਕੋ ਗੱਲ ਦੱਸ ਦਿੱਤਾ।
ਠੀਕ ਹੈ, ਕੋਈ ਨਹੀਂ ਕੋਈ ਨਹੀਂ, ਹੋ ਗਿਆ ਹੋ ਗਿਆ
ਹਾਂ, ਮੇਰੇ ਕੋਲ ਬਾਰ-ਬਾਰ ਨਾ ਖਵਾਵੀਂ ਤੇ ਨਾ ਮੈਨੂੰ ਗੁੱਸਾ ਚੜਾਵੀਂ।
ਹੋ ਗਿਆ।
ਐਦਾਂ ਕਰੀ ਜਾਣਾ, ਹੋ ਗਿਆ ਹੋ ਗਿਆ ਕਰ ਹੁੰਦਾ ਹੈ ਨਹੀਂ ਤੇਰੇ ਕੋ।
ਅਹ ਕਰਦਾ ਹੀ ਮੈਂ ਹੀ ਆ, ਇਹ ਸਰਦਾਰ ਬਣ ਗਿਆ ਭੱਜ ਜਾਂਦਾ।
ਨਹੀਂ ਰੋਕ, ਮੇਰੇ ਕਿਉਂ ਜੁੰਡੇ ਲੱਗੀ ਸੀ ਪਟਵਾਉਣ ਉੱਥੋਂ?
ਮੇਰੀ ਗੱਲ ਸੁਣੋ ਦੀਦੀ, ਮੈਂ ਉਹਨਾਂ ਨੂੰ ਬੜੇ ਤਰੀਕੇ ਨਾਲ ਵੇਖਿਆ, ਬੜੀ ਗੌਰ ਦੇ ਨਾਲ ਦੇਖਿਆ ਵਾ। ਉਹ ਬੀਬੀ ਕਿੱਦਾਂ ਗੱਲਾਂ ਕਰਨ ਡਈ ਆਂਟੀ ਜੀ। ਮੇਰੀ ਗੱਲ ਸੁਣੋ, ਉਹ ਵਿਚਾਰਾ ਕਿੰਨਾ ਕੰਮ ਕਰਦਾ ਵਾ, ਤੁਹਾਨੂੰ ਪਤਾ ਵੀ ਆ। ਜਦੋਂ ਗਏ ਉਦੋਂ ਵੀ ਉਹ ਕੰਮ ਲੱਗਾ, ਜਦੋਂ ਆਏ ਹੁਣ ਆਏ ਹੁਣ ਵੀ ਉਹ ਕੰਮ ਲੱਗਾ ਸੀ। ਤੇ ਉਹ ਅੰਕਲ ਕਿੱਦਾਂ ਉਹਨੂੰ ਵਿਚਾਰੇ ਜੋਬਨ ਨੂੰ ਪੈਣ ਡਏ ਸੀ।
ਉਹ ਤੇ ਗੱਲ ਹੈਗੀ ਆ, ਉਹ ਤਰਸ ਤੇ ਆਉਂਦਾ ਵਾ, ਪਰ ਆਪਾਂ ਕੀ ਕਹਿ ਸਕਦੇ ਆ ਜਦੋਂ ਉਹਦੀ ਭੈਣ ਨਹੀਂ ਕਹਿਣ ਡਈ, ਸਾਨੂੰ ਕੀ ਲੋੜ ਆ ਕਿਸੇ ਨੂੰ ਕਹਿਣ ਦੀ।
ਉਹਨਾਂ ਦੀਆਂ ਗੱਲਾਂ ਦੇ ਵਿੱਚ ਮਿਠਾਸ ਨਹੀਂ ਸੀ, ਤਰਸ ਵਾਲੀਆਂ ਗੱਲਾਂ ਕਰਨ ਡਏ ਸੀ। ਉਹ ਏਦਾਂ ਕਰਨ ਡਏ ਸੀ ਗੱਲਾਂ ਜਦੋਂ ਡਰੇ ਹੁੰਦੇ ਆ।
ਉਹ ਤੇ ਮੈਨੂੰ ਵੀ ਪਤਾ ਵਾ, ਪਰ ਇਹ ਗੱਲ ਹੈਗੀ ਆ ਨਾ, ਮੈਂ ਤਾਈ ਵੱਲ ਵੇਖ ਕੇ ਮੈਂ ਤੇ ਚੁੱਪ ਕਰ ਗਈ ਵੀ ਚੱਲ ਗੱਲਾਂ ਕਰਨ ਦਾ, ਤੇ ਮੈਂ ਚੁੱਪ ਕੀਤੀ ਰਹੀ। ਪਰ ਤੂੰ ਨਾ ਅੱਗੋਂ ਬੜੀਆਂ ਉਹਨਾਂ ਨੂੰ ਗੱਲਾਂ ਕੀਤੀਆਂ, ਉਹਨਾਂ ਨੇ ਮਗਰੋਂ ਪਤਾ ਮੈਨੂੰ ਕੀ ਕਹਿਣਾ ਵਾ, ਤੇਰੀ ਭੈਣ ਆਈ ਸੀ ਤੇ ਇੰਨੀਆਂ ਗੱਲਾਂ ਕਰ ਗਈ।
ਉਹ ਦੀਦੀ ਨਹੀਂ ਕਹਿੰਦੇ, ਉਹਨਾਂ ਨੂੰ ਵੀ ਨਾਲੇ ਕੰਨ ਹੋ ਜਾਣਗੇ ਕਿ ਕੋਈ ਗੱਲਾਂ ਤੇ ਕਰਕੇ ਗਿਆ ਵਾ ਨਾ। ਉਹ ਕਿੱਦਾਂ ਗੱਲਾਂ ਕਰੀ ਜਾਂਦੀ ਆ ਬੈਠੀ ਮੰਜੇ ਤੇ। ਉਹਦੀ ਸੱਸ ਦੇਖ, ਉਹਦੀ ਨੂੰਹ ਦੇਖ, ਹੈਂ, ਉਹ ਕਿੱਦਾਂ ਇਸ਼ਾਰੇ ਮਾਰ ਮਾਰ ਕੇ ਗੱਲਾਂ ਕਰਦੀ ਆ ਕਿ ਇਹ ਮੈਨੂੰ ਕਿਤੇ ਜਾਣ ਨਹੀਂ ਦਿੰਦੀ, ਸਾਰਾ ਦਿਨ ਕੰਮ ਕਰਾਉਂਦੀ ਆ ਮੇਰੇ ਕੋਲ।
ਪਰ ਹੁਣ ਆਪਾਂ ਕਿਸੇ ਦੇ ਘਰ 'ਚ ਦਖਲਅੰਦਾਜ਼ੀ ਥੋੜੀ ਕਰ ਸਕਦੇ ਆ।
ਉਹ ਤਾਂ ਗੱਲ ਮੈਂ ਤੁਹਾਡੀ ਮੰਨਦੀ ਆ ਦੀਦੀ, ਪਰ ਵੇਖੋ ਵੇਖਣਾ ਵੀ ਚਾਹੀਦਾ ਨਾ ਘਰ ਬਾਰ ਦੇ ਵੱਲ। ਚਲੋ ਮੈਂ ਮੰਨਿਆ ਵਾ ਉਹ ਦੁਖੀ ਆ ਵਿਚਾਰੀ, ਜਾਂ ਉਹ ਵੀ ਦੁਖੀ ਆ, ਪਰ ਜੇ ਉਹ ਆਇਆ ਵਾ ਉਹਦੀ ਕਦਰ ਤੇ ਕਰ ਸਕਦੇ ਆ ਨਾ ਇਹ।
ਅਮਰੋ ਇਦਾਂ ਥੋੜੀ ਕੋਈ ਕਦਰ ਕਰਦਾ ਵਾ, ਜਦੋਂ ਨਾ ਆਪਣੇ ਘਰ ਨਾ ਕਹਿੰਦੇ ਹੁੰਦੇ ਨਾ ਜੇ ਘਰੋਂ ਜਾਓ ਖਾ ਕੇ ਤੇ ਅੱਗੋਂ ਮਿਲਣ ਪਕਾ ਕੇ, ਜਦੋਂ ਆਪਾਂ ਘਰੋਂ ਹੀ ਭੁੱਖੇ ਆਈਏ ਤੇ ਅੱਗੋਂ ਸਾਨੂੰ ਕਿੱਥੋਂ ਮਿਲਣੀਆਂ ਵਾ। ਉਹੀ ਗੱਲ ਆ ਵੀ ਜਦੋਂ ਉਹਦੀ ਭਾਬੀ ਨਹੀਂ ਦੇਣ ਡਈ ਰੋਟੀ ਤੇ ਇੱਥੋਂ ਇਹਨਾਂ ਨੂੰ ਕਿੱਥੋਂ ਮਿਲ ਜਾਣੀਆਂ ਵਾ।
ਇਹ ਤਾਂ ਗੱਲ ਸਹੀ ਆ ਦੀਦੀ, ਪਰ ਮੇਰੀ ਗੱਲ ਸੁਣੋ ਦੀਦੀ ਇੱਕ, ਠੀਕ ਆ ਨਾ, ਜੇ ਉਹ ਕੰਮ ਕਰਦਾ ਵਾ, ਉਹਨੇ ਰੋਟੀ ਵੀ ਖਾਣੀ ਆ, ਲੀੜਾ ਕੱਪੜਾ ਉਹਨੂੰ ਧੋਤਾ ਮਿਲਣਾ ਚਾਹੀਦਾ ਵਾ। ਤੇ ਜੇ ਉਹ ਬਾਰ-ਬਾਰ ਚਾਹ ਮੰਗਦਾ, ਇਹਨਾਂ ਦੇ ਡੰਗਰਾਂ ਨੂੰ ਪੱਠੇ ਵੀ ਤਾਂ ਉਹੀ ਪਾਉਂਦਾ ਨਾ। ਉਧਰ ਵੀ ਮੈਂ ਦੇਖਿਆ ਸੀ ਉਹ ਵਿਚਾਰਾ ਪੱਠੇ ਪਾਉਣ ਡਿਆ ਸੀ ਇਕੱਲਾ, ਤੇ ਮੈਂ ਤੁਹਾਨੂੰ ਉਸੇ ਵੇਲੇ ਜਾ ਕੇ ਦੱਸਿਆ ਕਿ ਦੀਦੀ ਇਹਨਾਂ ਘਰ ਕਿਹੜਾ ਪ੍ਰਾਹੁਣਾ ਆਇਆ ਵਾ।
ਮੈਨੂੰ ਪਤਾ ਵਾ ਕੰਮ ਬੜਾ ਕਰਦਾ ਵਾ, ਕੰਮ ਤੇ ਨਾ ਜਦੋਂ ਦਾ ਇਹ ਆਇਆ ਨਾ ਭਾਜੀ ਨੇ ਤੇ ਬਿਲਕੁਲ ਕੰਮ ਛੱਡ ਦਿੱਤਾ ਵਾ, ਉਹ ਤੇ ਨਾ ਡੱਕਾ ਭੰਨ ਕੇ ਦੋਹਰਾ ਨਹੀਂ ਕਰਦੇ ਹੈਗੇ।
ਦੀਦੀ ਨਾਲੇ ਤੁਹਾਨੂੰ ਪਤਾ ਵਾ, ਜੇ ਆਪਾਂ ਕੰਮ ਕਰਦੇ ਰਹੀਏ ਨਾ ਤੇ ਸਾਡਾ ਸਰੀਰ ਬਿਲਕੁਲ ਸਹੀ ਰਹਿੰਦਾ ਵਾ, ਸੌ ਬਿਮਾਰੀਆਂ ਦੂਰ ਹੁੰਦੀਆਂ ਵਾ। ਤੇ ਜੇ ਅਸੀਂ ਵਿਹਲੇ ਬਹਿ ਕੇ ਮੰਜਿਆਂ ਤੇ ਹੀ ਖਾਣਾ ਵਾ ਤੇ ਫਿਰ ਅਸੀਂ ਬਿਮਾਰ ਹੀ ਰਹਿਣਾ ਵਾ, ਹੋਰ ਸਾਨੂੰ ਕੀ ਹੋਣਾ ਵਾ?
ਪਰ ਉਹ ਤੇ ਚੱਲ ਹੈਗਾ ਹੀ ਆ, ਪਰ ਇਹ ਆ ਕਿ ਜਿਹਨਾਂ ਨੂੰ ਫ੍ਰੀ ਦਾ ਨੌਕਰ ਮਿਲਿਆ ਵਾ ਉਹਨਾਂ ਨੂੰ ਕੀ ਲੋੜ ਆ।
ਚਲੋ ਦੀਦੀ ਏਦਾਂ ਹੀ ਮੇਰੀ ਸੱਸ ਕਰਦੀ ਹੁੰਦੀ ਸੀ।
ਹੂੰ ਤੇ ਪਰ ਇਹ ਨਾ ਤੂੰ ਇੰਨੀਆਂ ਮੈਨੂੰ ਜਿਹੜੀਆਂ ਗੱਲਾਂ ਦੱਸਦੀਆਂ ਨਾ ਤੇ ਆਪਣੇ ਹੁਣ ਭਾਜੀ ਨਾਲ ਨਾ ਕਰੀ।
ਸਿੱਧੀ ਗੱਲ।
ਅੱਛਾ।
ਚਲੋ ਠੀਕ ਹੈ, ਚਲੋ ਚੱਲੀਏ।
ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ।
ਚੱਲੇ ਕਿਤੇ?
ਆਹੋ, ਕਿਉਂ?
ਨਹੀਂ, ਮੈਂ ਉਦਾਂ ਹੀ ਪੁੱਛਿਆ, ਮੈਂ ਵੀ ਕਿਤੇ ਚੱਲੇ ਆ।
ਤੇ ਆਹੋ ਚੱਲੇ, ਤੈਨੂੰ ਵੀ ਪਤਾ ਵਾ ਵੀ ਚੱਲਿਆ ਹੀ ਆ। ਮੈਂ ਦੱਸ ਆਇਆ ਕੰਮ ਨੂੰ, ਜੋਬ ਨੂੰ ਸਾਰੇ ਦੱਸ ਆਇਆ, ਜੋ ਜੋ ਕਰਨਾ ਉਹ ਕਰ ਦੂੰਗਾ ਤੇ ਉਹ ਧਾਰਾਂ ਵੀ ਕੱਢ ਦੂੰਗਾ, ਕੋਈ ਨਹੀਂ।
ਚਲ ਜੋਬਨ ਤੇ ਕੰਮ ਕਰ ਦੂਗਾ।
ਹਾਂ।
ਤੇ ਮੰਗਾਉਣਾ ਸੀ।
ਕੀ ਮੰਗਾਉਣਾ? ਦੱਸ ਦੱਸ ਕੀ ਮੰਗਾਉਣਾ ਕੀ ਹੈ? ਬੋਲਗਾ ਤਾਂ ਉਹਦਾ ਹਨੇਰਾ ਹੋਣ ਡਿਆ ਮੈਨੂੰ।
ਮੈਂ ਕਿਹਾ ਜੋਬਨ ਨਾ ਵਿਚਾਰਾ ਅੱਧੀ ਬਾਂਹ ਦੇ ਪਾਈ ਫਿਰਦਾ ਤੇ ਜੇ ਕਿੰਨੀ ਠੰਡ ਵਾ। ਉਹ ਤੇ ਉਹਨੂੰ ਚੱਲ ਲਿਆ ਦੋ ਦੋ ਕੁ ਟੀ ਸ਼ਰਟਾਂ ਤੇ ਦੋ ਕੁ ਪਜਾਮੇ ਲਿਆ ਦੋ।
ਤੇ ਮੈਂ ਕਰਾਂ? ਬੋਸ਼ਕੀਆਂ ਲਿਆਦਾ ਉਹਨੂੰ ਮੈਂ?
ਨਹੀਂ, ਬੋਸਕੀਤ ਨਹੀਂ, ਮੈਂ ਆਖਿਆ ਚੱਲ, ਮੈਂ ਕਿਹਾ ਠੰਡ ਲਵਾ ਲੂਗਾ, ਮੁੜ ਕੇ ਫੇਰ ਬਿਮਾਰ ਹੋ ਗਿਆ ਤਾਂ ਸਾਨੂੰ ਸਾਨੂੰ ਪੈਸੇ ਲਾਉਣੇ ਪੈਣਾ।
ਹੈਂ, ਕਿੱਥੇ ਗਏ ਲੀੜੇ ਉਹਦੇ? ਉਹ ਤਾਂ ਜਾਣ ਕੇ ਨਹੀਂ ਪਾਉਂਦਾ, ਮੈਂ ਹੁਣ ਉਹਨੂੰ ਕੀ ਕੀ ਆਖੀਏ?
ਨਹੀਂ, ਉਹਦੇ ਉਹ ਕੋਹ ਲੀੜੇ ਤੇ ਨਵੇਂ ਸੀ ਨਾ, ਤੇ ਕੋਹ ਚੱਲ ਉਹਨੇ ਪਾਏ ਆ, ਤੇ ਉਹ ਮੈਨੂੰ ਕਹਿਣ ਡਿਆ ਸੀ, ਆਂਦਾ ਸੀ ਭੈਣ ਇੱਕ ਮੈਨੂੰ ਸੂਟ ਮੰਗਾ ਦੇ, ਤੇ ਮੈਂ ਕਿਹਾ ਚੱਲ ਇੱਕ ਵੀ ਮੰਗਾਉਣਾ ਤੇ ਦੋ ਮੰਗਾ ਦੇਣੀ ਤੈਨੂੰ।
ਤੇ ਮੈਨੂੰ ਉਹਦੇ ਮੇਚੇ ਦਾ ਪਤਾ ਵਾ? ਨਾ ਮੈਨੂੰ ਮੇਚੇ ਦਾ ਪਤਾ, ਨਾ ਕੋਈ ਗੱਲ ਨਾ ਕੋਈ ਬਾਤ। ਉਹ ਉਹਨੂੰ ਲੀੜੇ ਨੂੰ ਕੀ ਹੋਇਆ ਉਹਦੇ ਨੂੰ? ਉਹਨੇ ਜਾਣਾ ਉੱਥੇ, ਗੱਲ ਉਹ ਗੱਲ ਵੀ ਉਹ ਜਾਣਾ ਵਿਆਹ ਉਹਨੇ ਕਿਤੇ।
ਚੱਲ ਗੱਲ ਤਾਂ ਸੁਣੋ, ਮੇਚੇ ਨੂੰ ਕੀ ਆ, ਮੈਂ ਨੰਬਰ ਦੇ ਦਿੰਨੀ ਆ ਤੁਹਾਨੂੰ ਉੱਥੋਂ ਵੇਖ ਕੇ, ਜਾਂ ਝੱਗਾ ਉਹਦਾ ਦੇ ਦਿੰਨੀ ਆ ਇੱਕ ਅੱਧਾ ਟੀ ਸ਼ਰਟ, ਉਹ ਮੇਚ ਕੇ ਲੈ ਆਓ, ਪੂਰੀਆਂ ਬਾਹਾਂ ਦੀ ਲਿਆ ਦੇ।
ਮ- ਮੇਰੇ ਕੋਲ ਇਹੋ ਜਿਹੇ ਪਖੰਡ ਨਹੀਂ ਮੇਰੇ ਕੋਲ ਹੋਣੇ ਆ। ਨਿਆਣੇ ਦੇ ਝੱਗੇ ਝੁੱਗੇ ਮੈਂ ਖਰੀਦਦਾ ਫਿਰ।
ਮੇਰੀ ਗੱਲ ਸੁਣੋ, ਮੈਂ ਅੱਗੇ ਬੀਬੀ ਨੂੰ ਵੀ ਆਖਿਆ ਤੇ ਬੀਬੀ ਆਂਦੀ ਆਹੋ ਹੁਣ ਉਹਦੇ ਝੱਗੇ ਲੈ ਆਓ, ਇੰਨੇ ਮਹਿੰਗੇ ਆਉਂਦੇ ਆ, ਮੁੜ ਕੇ ਦਰਜੀਆਂ ਨੂੰ ਦਿੰਦੀ ਫਿਰੀ ਉੱਚੇ ਨੀਵੇਂ। ਮੈਂ ਕਿਹਾ ਮੈਂ ਆਪੇ ਕਰ ਲੂੰਗੀ। ਆਂਦੀ ਆਹੋ ਕੰਮ ਦੇ ਵੇਲੇ ਤੋਂ ਇਦਾਂ। ਜੇ ਮੈਂ ਬੀਬੀ ਨਾਲ ਗੱਲ ਕਰਦੀ ਆ ਤੇ ਉਹ ਵੀ ਨਹੀਂ ਮੇਰੇ ਨਾਲ ਸਹੀ ਤਰੀਕੇ ਨਾਲ ਗੱਲ ਕਰਦੀ।
ਤੂੰ ਏਦਾਂ ਕਰੀ, ਜਾਵੀਂ ਤੇ ਇਹਦਾ ਮੇਚਾ ਲੈ ਜੀ, ਉੱਥੇ ਰੇੜੀਆਂ ਰਾੜੀਆਂ ਤੋਂ ਬਥੇਰੇ ਮਿਲ ਜਾਂਦੇ ਆ, ਬਹੁਤੇ ਮਹਿੰਗੇ ਲੈਣ ਦੀ ਲੋੜ ਨਹੀਂ ਗੀ। ਇਹਨੇ ਛੁਹਾਰੇ ਤੇ ਨਹੀਂ ਜਾਣਾ ਕਿਤੇ।
ਮੇਰੀ ਗੱਲ ਸੁਣੋ, ਹਾਏ ਹਾਏ ਮੇਰਾ ਭਰਾ ਵਾ, ਫਿਰ ਵੀ ਅਸੀਂ ਪਾਉਣੇ ਤੇ ਉਹ ਰੇਹੜੀਆਂ ਤੋਂ ਪਾਊਗਾ।
ਰੇੜੀਏ ਤੇ ਮਾੜੇ ਹੁੰਦੇ ਆ, ਮਾੜੇ ਹੁੰਦੇ ਆ।
ਨਹੀਂ ਹੁੰਦੇ ਤੇ ਚੰਗੇ ਹੀ ਆ।
ਉੱਥੋਂ ਹੀ ਲੋਕੀ ਲੈ ਲੈ ਪਾਈ ਜਾਂਦੇ, ਨਾਲੇ ਗਰਮ ਵੀ ਹੁੰਦੇ ਆ। ਠੰਡੇ ਲੈਣੇ ਠੰਡੇ ਲੈ ਲਾ, ਗਰਮੀ ਵਾਲੇ ਲੈਣੇ ਗਰਮੀ ਵਾਲੇ ਲੈ ਆ। ਥੋੜੀਆਂ ਰੇੜੀਆਂ ਭਰੀਆਂ ਉੱਥੇ ਬਟਾਲੇ ਵੇ ਕਿੰਨੀਆਂ ਰੇੜੀਆਂ ਲੱਗੀਆਂ।
ਹਜੇ ਇਦਾਂ ਬੀਬੀ ਮੈਨੂੰ ਗੁੱਸੇ ਹੋਣ ਡਈ ਤੇ ਉੱਤੇ ਹੀ ਉਹ ਗੁਰਪ੍ਰੀਤ ਹੋਣੀ ਆ ਗਈਆਂ ਅੱਗੇ, ਤੇ ਜੇ ਉਹ ਚਲ ਗਈਆਂ ਤੇ ਮੈਂ ਸਹਿ ਸੁਭਾਅ ਕਹਿ ਬੈਠੀ।
ਨਹੀਂ ਹੁਣ ਚਿੱਠਾ ਸਾਰਾ ਮੇਰੇ ਕੋਲ ਹੀ ਖੋਲਣਾ ਇੱਥੇ, ਮੈਨੂੰ ਜਾਣ ਨਹੀਂ ਦੇਣਾ।
ਤੇ ਗੁਰਪ੍ਰੀਤ ਨੂੰ ਅਹ, ਨਾਲ ਉਹ ਕੁੜੀ ਆਈ ਜਿਹੜੀ ਅਮਰਜੀਤ ਨਹੀਂ ਉਹਨਾਂ ਦੀ ਵਿਆਹੀ, ਤੇ ਮੈਂ ਕਿਹਾ ਚੱਲ ਕੋਈ ਰਿਸ਼ਤਾ ਵੇਖੀ ਇਦਾਂ ਹੀ ਉਹਦੇ ਵਾਸਤੇ।
ਕਿਹੜੀ ਅਮਰਜੀਤ ਆ ਫੇਈ?
ਉਹਦੇ ਚਾਚੇ ਦੀ ਕੁੜੀ ਗੁਰਪ੍ਰੀਤ ਦੇ।
ਹਾਂ।
ਤੇ ਉਹਨੂੰ ਮੈਂ ਪੁੱਛਿਆ ਕਿੱਦਣ ਦੀ ਆਈ, ਤੇ ਆਂਦੀ ਮੈਨੂੰ ਹੋ ਗਿਆ ਹਫ਼ਤਾ। ਤੇ ਮੈਂ ਉਦਾਂ ਹੀ ਕਹਿ ਬੈਠੀ ਉਹਨੂੰ, ਮੈਂ ਕਿਹਾ ਚੱਲ ਮੇਰਾ ਵੀਰ ਵੀ ਮੰਗਣ ਵਾਲਾ ਵਾ, ਚੱਲ ਰਿਸ਼ਤਾ ਉਹਦੇ ਵਾਸਤੇ ਕੋਈ ਵੇਖੀ ਵੀ ਏਦਾਂ ਮਾੜਾ ਚੰਗਾ ਅਸੀਂ ਵੀ ਕਰ ਲਾਂਗੇ, ਵੀ ਸਾਨੂੰ ਨਹੀਂ ਕੁਛ ਵੀ ਚਾਹੀਦਾ। ਉਹ ਤਾਂ ਸਗੋਂ ਬੜੀ ਖੁਸ਼ ਸੀ, ਆਂਦੀ ਕੋਈ ਨਹੀਂ ਮੈਂ ਰਿਸ਼ਤਾ ਵੇਖ ਲੂੰਗੀ। ਉਹ ਤੇ ਜਾਣ ਦੀ ਦੇਰ ਹੋਈ ਤੇ ਬੀਬੀ ਮੇਰੇ ਦੁਆਲੇ ਹੋ ਗਈ, ਆਂਦੀ ਡੇਢ ਕਿੱਲੇ ਪੈਲੀ ਨੂੰ ਕੌਣ ਰਿਸ਼ਤਾ ਕਰੂਗਾ, ਤੇਰੇ ਭਰਾ ਨੂੰ ਇਦਾਂ ਦੇ ਨੂੰ ਕੌਣ ਰਿਸ਼ਤਾ ਕਰੂ। ਦੱਸ ਜੇ ਹੁਣ ਰੱਬ ਨੇ ਇਦਾਂ ਦਾ ਦੇ ਦਿੱਤਾ ਮੇਰਾ ਭਰਾ ਮੈਨੂੰ, ਤੇ ਗੱਲਾਂ ਮੈਂ ਕਿਹਾ ਇਦਾਂ ਨਹੀਂ ਬੀਬੀ ਨੂੰ ਵੀ ਕਰਨੀਆਂ ਚਾਹੀਦੀਆਂ।
ਤੇ ਰਹਿਣਾ ਕਿੱਥੇ ਮੁੜ ਕੇ?
ਹੈਂ?
ਕਿੱਥੇ ਰਹਿਣਾ ਮੁੜ ਕੇ ਵਿਆਹ ਕਰਕੇ? ਇੱਥੇ ਕੰਮ ਕਿੰਨੇ ਕਰਨਾ? ਤੂੰ ਵਿਆਹ ਦੇ ਮਗਰ ਪਈ।
ਹਾਏ ਤੇ ਮੇਰੇ ਭਰਾ ਦਾ ਘਰ ਹੀ ਨਾ ਬਣੂਗਾ ਫਿਰ ਏਦਾਂ, ਤੁਸੀਂ ਤੇ ਕੰਮ ਹੀ ਕਰਾਈ ਜਾਣਾ ਵਾ, ਤੇ ਫਿਰ ਰੋਟੀਆਂ ਤੋਂ ਵੀ ਮਹਿੰਗਾ ਮੇਰਾ ਤੇ ਭਰਾ, ਤੇ ਲੀੜਿਆਂ ਤੋਂ ਵੀ ਮਹਿੰਗਾ, ਤੇ ਕੰਮ ਹੀ ਮਿੱਠਾ ਵਾ।
ਤੈਨੂੰ ਮੈਂ ਆਖੀ ਜਾਂਦਾ ਵੀ ਉੱਥੋਂ ਜਾ ਕੇ ਲੈ ਵੀ ਰੇਹੜੀ ਤੋਂ, ਕੀ ਅਸੀਂ ਮਹਿੰਗਾ ਕਰ ਦਿੱਤਾ ਉਹਦਾ?
ਆਂਦੇ ਹੁੰਦੇ ਕੰਮ ਮਿੱਠਾ ਕਿ ਚੰਮ, ਤੁਹਾਨੂੰ ਕੰਮ ਹੀ ਮਿੱਠਾ ਵਾ, ਤੁਹਾਨੂੰ ਚੰਮ ਨਹੀਂ ਮਿੱਠਾ।
ਫਿਰ ਘਲਾ ਦਈਏ ਇਹਨੂੰ।
ਮੈਂ ਤਾਂ ਨਹੀਂ, ਚੱਲ ਘਲਾ ਦੋ ਤੁਸੀਂ ਫਿਰ।
ਫਿਰ ਚ- ਫਿਰ ਚੱਲ ਜੇ ਪਿੰਡ ਆਪਣੇ ਫਿਰੇ।
ਚੱਲ ਜੇ ਕਿ ਫਿਰ ਹੁਣ ਇਦਾਂ ਦੇ ਔਖਾ ਬੜਾ ਵਾ ਕਿਤੇ।
ਉੱਥੇ ਗੜੀ ਭਰਜਾਈ ਨੇ ਪਤਾ ਕੀ ਆ, ਨੱਕ 'ਚ ਨਕੇਲ ਪਾ ਛੱਡਣੀ ਇਹਨੂੰ। ਸਾਰਾ ਦਿਨ ਕਦੀ ਇੱਧਰ ਤੋਰ ਛੱਡਣਾ, ਕਦੀ ਇੱਧਰ ਤੋਰ ਛੱਡਣਾ ਇਹਨੂੰ। ਇਹ ਵੇਖ ਲਾ ਮਰਜ਼ੀ, ਘਲਾਉਣ ਨੂੰ ਤੇ ਮੈਂ ਘਲਾ ਦਿੰਦਾ, ਜਾਂ ਘਲਾ ਦੇ। ਕਰਦੀਆਂ ਕੀ ਆ ਇਹ? ਉਹਦੇ ਲਈ ਕਦੀ ਰਿਸ਼ਤੇ ਵੇਂਦੀ ਆ ਤੇ ਕਦੀ ਕੋਹ ਵੇਂਦੀ ਆ।